ਫਿਰ ਸਾਧ ਸੰਗਤ ਜੀ, ਫਿਰ ਤਾਂ ਇੱਕ ਸਾਖੀ ਆਉਂਦੀ ਏ ਸਾਧ ਸੰਗਤ ਜੀ, ਗੁਰੂ ਕੇ ਸਿੱਖ, ਜਿਵੇਂ ਸੰਤ ਬਾਬਾ ਪਰਮਜੀਤ ਦਾਸ ਜੀ ਸਾਧ ਸੰਗਤ ਦੇ ਸਾਰੇ ਪਾਸੇ ਖੇਤੀਬਾੜੀ, ਗੁਰੂ ਕੇ ਲੰਗਰਾਂ ਨੂੰ ਸਾਰੇ ਪਾਸੇ ਜਿੱਥੇ ਵੀ ਮਹਾਂਪੁਰਸ਼ਾਂ ਨੇ ਡਿਊਟੀ ਲਾਉਣੀ ਸੰਭਾਲਣਾ। ਤੇ ਮੇਰੇ ਵਰਗੇ ਨੂੰ ਕਦੀ ਮਾਣ ਹੋ ਜਾਣਾ ਵੀ ਇਹ ਤਾਂ ਸੇਵਾਦਾਰ ਹੀ ਆ ਨਾ। ਇਸੇ ਤਰ੍ਹਾਂ ਸਾਧ ਸੰਗਤ ਜੀ ਇੱਕ ਗੁਰਸਿੱਖ ਜੋੜਾ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਰਸ਼ਨ ਕਰਨ ਨੂੰ ਜਾ ਰਿਹਾ, ਲੰਗਰ ਬਣਾਇਆ ਬੜੇ ਪਿਆਰ ਦੇ ਨਾਲ ਤੇ ਜਾ ਰਹੇ ਨੇ। ਰਸਤੇ ਵਿੱਚ ਬਾਬਾ ਪਰਮਜੀਤ ਵਰਗੇ ਸਿੱਖ ਸੇਵਾ ਕਰਦੇ ਨੇ ਜ਼ਮੀਨ ਦੇ ਵਿੱਚ। ਤੇ ਸਾਧ ਸੰਗਤ ਜੀ ਅਵਸਥਾ ਐਸੀ ਹੋਈ, ਕਈ ਵਾਰੀ ਠੰਡ ਲੱਗ ਜਾਂਦੀ ਏ ਖੇਤੀਬਾੜੀ ਕਰਦਿਆਂ ਨੂੰ, ਬੁਖਾਰ ਹੋ ਗਿਆ ਤੇ ਨੇੜੇ ਤੇੜੇ ਕੋਈ ਪੁੱਛਣ ਵਾਲਾ ਵੀ ਨਹੀਂ ਮਿਲਿਆ। ਤੇ ਸਾਧ ਸੰਗਤ ਸਰੀਰ ਬੜਾ ਨਿਢਾਲ ਹੋਇਆ, ਭੁੱਖ ਵੀ ਬੜੀ ਲੱਗੀ। ਇੰਨੀ ਦੇਰ ਨੂੰ ਸਾਧ ਸੰਗਤ ਜੀ ਉਹ ਜੋੜਾ ਕੋਲੋਂ ਲੰਘ ਰਿਹਾ। ਉਹ ਕਹਿੰਦਾ ਵੀ ਭਲਿਓ, ਮੈਨੂੰ ਪਿਆਸ ਵੀ ਬੜੀ ਲੱਗੀ ਹੈ ਤੇ ਭੁੱਖ ਵੀ ਬੜੀ ਲੱਗੀ, ਮੇਰਾ ਸਰੀਰ ਵੀ ਠੀਕ ਨਹੀਂ, ਤੇ ਕਿਰਪਾ ਕਰੋ ਜੇ ਮੈਨੂੰ ਕੋਈ ਛਕਾ ਸਕੋ। ਉਹ ਕਹਿੰਦੇ ਅਸੀਂ ਤਾਂ ਗੁਰੂ ਲਈ ਲੈ ਕੇ ਆਏ ਹਾਂ, ਗੱਲ ਨਹੀਂ ਸੁਣੀ, ਲੰਘ ਗਏ। ਮਨ ਦੀ ਅਵਸਥਾ ਪਤਾ ਕੀ ਹੋਈ? ਉਹ ਕਹਿੰਦੇ ਫਿਰ ਗੱਲ ਤਾਂ ਠੀਕ ਆ ਤੁਹਾਡੀ, ਗੁਰੂ ਲਈ ਲੈ ਕੇ ਚੱਲੇ ਆ, ਮੇਰੀ ਵੀ ਅਰਦਾਸ ਹੈ ਜੇ ਮੈਨੂੰ ਵੀ ਪਿਆਸੇ ਨੂੰ ਤੁਸੀਂ ਪ੍ਰਸ਼ਾਦ ਨਹੀਂ ਦੇਣਾ ਨਾ ਗੁਰੂ ਦਾ, ਮੈਂ ਤੁਹਾਨੂੰ ਗੁਰੂ ਕੇ ਸਿੱਖ ਜਾਣ ਕੇ ਰੋਕਿਆ ਸੀ, ਤੇ ਗੁਰੂ ਵੀ ਤੁਹਾਨੂੰ ਦਰਸ਼ਨ ਨਹੀਂ ਦੇਣ ਲੱਗਾ। ਕੰਨਾਂ 'ਚ ਆਵਾਜ਼ ਪੈ ਗਈ, ਗੁਰੂ ਵੀ ਦਰਸ਼ਨ ਦੇਣ ਨਹੀਂ ਲੱਗਾ। ਤੇ ਸਾਧ ਸੰਗਤ ਜੀ ਉਹ ਤਾਂ ਚਲੇ ਗਿਆ, ਇੱਧਰ ਕਿਰਪਾ ਵਰਤ ਗਈ। ਮਹਾਂਪੁਰਸ਼ਾਂ ਨੂੰ ਕਾਹਦੀ ਭੁੱਖ ਹੁੰਦੀ? ਕਿਉਂਕਿ ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਰਾਮ ਨਾਮ ਮੰਤਰੰ ਧਿਆਨੰ ਸਰਬਤ ਪੂਰਣੈ, ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੈ। ਸੰਤ ਬਾਬਾ ਭਗਵਾਨ ਦਾਸ ਜੀ ਸਰੀਰਕ ਤੌਰ ਤੇ ਬੜਾ ਆਪਾਂ ਦੇਖਿਆ ਈ, ਪਰ ਉਹਨੇ ਕਿਹਾ ਸੀ ਸ਼ੁਕਰਾਨਾ ਏ ਤੇਰਾ, ਇੱਥੇ ਬੈਠ ਕੇ ਪੜ੍ਹਿਆ ਸੀ, ਹੁਣ ਨਹੀਂ ਮਰਦੇ ਸੰਤ, ਹੁਣ ਆ ਗਏ, ਸੰਤ ਹੁਣ ਆ ਗਏ। ਤੇ ਉਹ ਤਾਂ ਪਹੁੰਚ ਗਿਆ ਜੋੜਾ ਗੁਰੂ ਮਹਾਰਾਜ ਚਰਨਾਂ ਦੇ ਅੰਦਰ। ਜਦੋਂ ਪਹੁੰਚਿਆ ਉਧਰੋਂ ਪਾਤਸ਼ਾਹ ਨੇ ਹੁਕਮ ਭੇਜਤਾ, ਕਹਿੰਦੇ ਬਾਹਰ ਇੱਕ ਲੰਗਰ ਲੈ ਕੇ ਜੋੜਾ ਆ ਰਿਹਾ, ਉਹਨਾਂ ਨੂੰ ਬਾਹਰ ਹੀ ਰੋਕ ਦਿਓ, ਉਹਨਾਂ ਨੂੰ ਦਰਸ਼ਨ ਕਰ ਲਈ, ਅੰਦਰ ਨਹੀਂ ਆਉਣ ਦੇਣਾ। ਗੱਜ ਕੇ ਆਖੋ satnam ਸ੍ਰੀ ਵਾਹਿਗੁਰੂ। ਤੇ ਸਾਧ ਸੰਗਤ ਜੀ ਤੇ ਜਿੱਦਾਂ ਹੀ ਲੰਗਰ ਵੀ ਸਾਧ ਸੰਗਤ ਜੀ ਫਿਰ ਆਪਾਂ ਨੂੰ ਪਤਾ ਹੈ ਖਰਾਬ ਹੋ ਜਾਂਦਾ ਏ। ਫਿਰ ਆਪਾਂ ਦੇਖਦੇ ਹੁਣ ਕਿਵੇਂ ਮਹਾਂਪੁਰਸ਼ਾਂ ਨੂੰ ਮਿਲਿਆ ਜਾਏ। ਇੱਧਰ ਉੱਧਰ ਤੱਕਿਆ, ਫਿਰ ਜਿੱਦਾਂ ਬੀਬੀ ਸ਼ਰਧਾ ਦੇਵੀ ਦੀ ਸੇਵਾ ਕਰਦੇ ਸੀ ਨਾ, ਬੀਬੀ ਜੀਤਾਂ ਦੀ ਸੇਵਾ ਕਰਦੇ ਨੇ, ਉਹਨਾਂ ਕੋਲ ਚਲੇ ਗਿਆ। ਕਹਿੰਦੇ ਪਾਤਸ਼ਾਹ ਸਾਡੀ ਭੁੱਲ ਬਖਸ਼ਾਓ, ਕਿਉਂਕਿ ਗੁਰਸਿੱਖਾਂ ਅੰਦਰ ਸਤਿਗੁਰ ਵਰਤੇ, ਗੁਰਸਿੱਖਾਂ ਦੇ ਅੰਦਰ ਸਤਿਗੁਰੂ ਵਰਤਦਾ ਏ। ਕਹਿੰਦੇ ਭੁੱਲ ਹੋ ਗਈ, ਸਾਨੂੰ ਬਖਸ਼ਾਓ। ਕਹਿੰਦੇ ਗੁਰੂ ਕੇ ਚਰਨਾਂ ਵਿੱਚ ਤੁਸੀਂ, ਤੁਹਾਨੂੰ ਪਤਾ ਹੈ ਗੁਰੂ ਮਹਾਰਾਜ ਦੇ ਮਨ ਨੂੰ ਕੀ ਭਾਉਂਦਾ ਏ? ਕਹਿੰਦੇ ਪਾਤਸ਼ਾਹ ਤੁਸੀਂ ਦੱਸੋ। ਤੇ ਮਾਤਾ ਜੀ ਕਹਿਣ ਲੱਗੇ ਗੁਰੂ ਜੀ ਨੂੰ ਫੁੱਲ ਬਹੁਤ ਸੋਹਣੇ ਲੱਗਦੇ ਹੋਣੇ। ਮਹਾਂਪੁਰਸ਼ ਗੱਲਾਂ ਕਰਦੇ ਆ, ਫੁੱਲਾਂ ਦੇ ਗੁਲਦਸਤੇ ਬੜੇ ਸਜਦੇ ਨੇ। ਮੈਂ ਕਿਹਾ ਪੰਜ ਮਹਾਂਪੁਰਸ਼ ਪੰਜ ਗੁਲਦਸਤਿਆਂ ਦੇ ਰੂਪ ਵਿੱਚ ਅਸ਼ੀਰਵਾਦ ਦੇ ਰਹੇ ਆ। ਤੇ ਸਾਥੀ ਉਹਨੇ ਕੀ ਕੀਤਾ, ਕਹਿੰਦੇ ਇੱਕ ਫੁਲਵਾੜੀ ਲਾਈ ਫੁੱਲਾਂ ਦੀ, ਤਨ ਮਨ ਲਾ ਕੇ ਦੋਵੇਂ ਸੇਵਾ ਕਰਦੇ ਨੇ ਤੇ ਫੁੱਲ ਜੋਬਨ ਤੇ ਆ ਗਿਆ, ਉਧਰੋਂ ਸਮਾਗਮ ਆ ਗਿਆ ਤੇ ਗੁਰੂ ਮਹਾਰਾਜ ਨੂੰ ਫੁੱਲ ਬੜੇ ਭਾਉਂਦੇ ਨੇ। ਗੁਰੂ ਮਹਾਰਾਜ ਫੇਰ ਪਰਚਾ ਪਾਉਣ ਲਈ ਆ ਗਿਆ। ਸਾਧ ਸੰਗਤ ਜੀ, ਕਹਿਣਾ ਸੌਖਾ ਏ, ਨਿਭਾਉਣਾ ਬੜਾ ਔਖਾ ਏ, ਭਾਵੇਂ ਮੈਂ ਖੁਦ ਵੀ ਕਿਉਂ ਨਾ ਹੋਵਾਂ। ਗੁਰੂ ਜਦੋਂ ਪਰਚਾ ਪਾਉਂਦਾ ਏ, ਸਾਧ ਸੰਗਤ ਜੀ ਹੱਲ ਕਰਨਾ ਬੜਾ ਔਖਾ ਏ। ਫੁੱਲ ਵੀ ਜੋਬਨ ਤੇ ਆ ਗਏ, ਸਮਾਗਮ ਵੀ ਸਵੇਰੇ ਹੈ, ਪਤਾ ਫੁੱਲ ਲੈ ਕੇ ਜਾਣੇ ਨੇ, ਕਿਰਪਾ ਹੋ ਜਾਣੀ ਏ। ਤੇ ਸੰਧਿਆ ਸਮੇਂ ਸਾਧ ਸੰਗਤ ਦੇ ਇੱਕ ਫਕੀਰ ਦੇ ਰੂਪ ਅੰਦਰ, ਸਾਧੂ ਦੇ ਰੂਪ ਅੰਦਰ ਮਹਾਂਪੁਰਸ਼ ਆ ਗਿਆ ਮਸਤ ਦੀਵਾਨੇ। ਕਹਿੰਦੇ ਵੀ ਫੁੱਲਾਂ ਦੀ ਫੁਲਵਾੜੀ ਬੜੀ ਸੋਹਣੀ ਹੈ। ਜਿਹੜੇ ਸੇਵਾ ਕਰਦੇ ਨੇ ਉਹ ਕਹਿੰਦੇ ਮੈਨੂੰ ਦੋ ਚਾਰ ਫੁੱਲ ਦੇ ਦਿਓ, ਸਵੇਰੇ ਮੈਂ ਵੀ ਗੁਰੂ ਚਰਨਾਂ ਵਿੱਚ ਭੇਟਾ ਕਰਨੇ ਨੇ। ਤੇ ਕਹਿੰਦੇ ਪਤਾ ਕੀ ਆਖਿਆ, ਜਿੱਦਾਂ ਆਪਾਂ ਨੂੰ ਦੇ ਤਾਂ ਮਹਾਂਪੁਰਸ਼ਾਂ ਨੇ ਲੈ ਕੇ ਜਾਣੇ ਆ, ਤੈਨੂੰ ਨਹੀਂ ਦਿੱਤੇ ਜਾਣੇ। ਇਤਿਹਾਸ ਕਹਿੰਦਾ ਏ ਉਹ ਜਿਹੜਾ ਜੋੜਾ ਤੇ ਰਾਤ ਨੂੰ ਸੌਂ ਗਿਆ, ਸਵੇਰੇ ਫੁੱਲ ਲੈ ਕੇ ਜਾਵਾਂਗੇ। ਜਦੋਂ ਰਾਤ ਦੇ ਵੱਜੇ ਬਾਰਾਂ, ਉਹ ਮਸਤ ਫਕੀਰ, ਇਤਿਹਾਸ ਕਹਿੰਦਾ ਇਹ ਸਾਰਾ ਖੇਤ ਫੁੱਲਾਂ ਦਾ ਸਾਧ ਸੰਗਤ ਜੀ ਲਿਟ ਲਿਟ ਕੇ ਮਸਲ ਦਿੱਤਾ। ਇੱਕ ਫੁੱਲਾਂ ਦਾ ਬੁੱਕ ਇੱਕ ਪਾਸੇ ਕੀਤਾ ਤੇ ਸਵੇਰੇ ਅੰਮ੍ਰਿਤ ਵੇਲੇ ਗੁਰੂ ਮਹਾਰਾਜ ਚਰਨਾਂ ਵਿੱਚ ਲੈ ਕੇ ਆ ਗਿਆ। ਜਿਹੜੇ ਸੇਵਾ ਕਰਦੇ ਸੀ, ਜਿਨ੍ਹਾਂ ਦੀ ਆਸ ਸੀ, ਉਹ ਸਵੇਰੇ ਆ ਕੇ ਦੇਖਦੇ ਨੇ ਸਾਰੀ ਫੁਲਵਾੜੀ ਤਬਾਹ ਹੋਈ, ਮਸਲੀ ਹੋਈ। ਫਿਰ ਇਹ ਆਸਾ ਵਿੱਚ ਹੀ ਰਹਿ ਗਈ। ਤੇ ਜਿਵੇਂ ਹੁਣ ਸਪੀਕਰ ਦੀ ਆਵਾਜ਼ ਬੜੀ ਦੂਰ ਤੱਕ ਜਾਂਦੀ ਹੈ ਨਾ, ਜਦੋਂ ਫੁੱਲ ਫਕੀਰ ਮਸਤ ਲੈ ਕੇ ਗਿਆ, ਪਾਤਸ਼ਾਹ ਨੇ ਫੁੱਲ ਲਏ ਤੇ ਸਾਰੀ ਸੰਗਤ ਦੇ ਵਿੱਚ ਬਚਨ ਕੀ ਕੀਤਾ? ਕਹਿੰਦੇ ਫੁੱਲਾਂ ਦੇ ਵਿੱਚੋਂ ਅੱਜ ਬਾਸ਼ਨਾ ਨਹੀਂ ਆਉਂਦੀ। ਸਾਰੀਆਂ ਸੰਗਤਾਂ ਦੇਖਦੀਆਂ, ਕਹਿੰਦੇ ਅੱਜ ਤੱਕ ਤਾਂ ਗੁਰਾਂ ਨੇ ਬਚਨ ਨਹੀਂ ਕੀਤਾ, ਫਿਰ ਕਹਿੰਦੇ ਕੀ ਆਉਂਦਾ ਏ? ਕਹਿੰਦੇ ਇਹਨਾਂ ਫੁੱਲਾਂ ਦੇ ਵਿੱਚੋਂ ਕਿਸੇ ਸੇਵਕ ਦੀ ਰੂਹ ਤੜਪਦੀ ਏ, ਇਹਨਾਂ ਦੇ ਵਿੱਚੋਂ ਇੱਕ ਆਹ ਨਜ਼ਰ ਆਉਂਦੀ ਏ। ਤੇ ਸਾਧ ਸੰਗਤ ਉਧਰ ਫੇਰ ਮਾਤਾ ਜੀਤਾਂ ਜੀ ਆ ਗਏ। ਕਹਿੰਦੇ ਪਾਤਸ਼ਾਹ ਕੀ ਦੇਖਦੇ ਨੇ? ਤੁਹਾਡੇ ਚਰਨਾਂ ਦੀ ਸੇਵਾ ਲੈ ਕੇ ਜੋੜਾ ਆਇਆ ਸੀ, ਜਿਨ੍ਹਾਂ ਨੇ ਸਿੱਖ ਦੇ ਬਚਨ ਸਨ ਦਰਸ਼ਨ ਦੇਣ ਜੇ ਦੇਣ ਲੱਗਾ, ਦਰਸ਼ਨ ਤੁਣ ਹੀ ਨਹੀਂ ਦਿੱਤੇ। ਤੇ ਅੱਜ ਕੀ ਹੋ ਗਿਆ? ਇਹ ਭਾਣਾ ਵਰਤਿਆ ਇਸ ਫਕੀਰ ਨੇ, ਸਾਰੀ ਰਾਤ ਸਾਰੇ ਫੁੱਲ ਮਸਲ ਦਿੱਤੇ ਨੇ, ਉਹ ਜੋੜਾ ਉੱਥੇ ਬੇਹੋਸ਼ ਹੋ ਕੇ ਡਿੱਗਿਆ ਪਿਆ ਏ, ਕਿਰਪਾ ਕਰੋ। ਸਤਿਗੁਰ ਮੇਰਾ ਜੀ, ਸਤਿਗੁਰ ਮੇਰਾ ਮਾਰ ਦੀਵਾਲੇ, ਸਿੱਖ ਦਾ ਵਚਨ, ਜੇ ਮੈਨੂੰ ਪ੍ਰਸ਼ਾਦ ਨਹੀਂ ਦੇਣਾ ਫੇਰ ਗੁਰੂ ਵੀ ਦਰਸ਼ਨ ਨਹੀਂ ਦੇਣ ਲੱਗਾ। ਕੀ ਆਉਂਦੇ ਦੇਖਦੇ ਨੇ ਉਹ ਜਿਹੜਾ ਜੋੜਾ ਸੀ ਸਾਧ ਸੰਗਤ ਦੇ ਪ੍ਰਾਣ ਤਿਆਗ ਗਿਆ। ਤੇ ਸਾਧ ਸੰਗਤ ਦੇ ਸਤਿਗੁਰ ਮੇਰੇ ਨੇ ਕਿਰਪਾ ਕੀਤੀ, ਸਤਿਗੁਰ ਮੇਰਾ ਮਾਰ ਜੀ ਵਾਲੇ। ਗੁਰੂ ਦਾ ਸਿੱਖ ਵੀ ਬਚਨ ਬਚਨ ਪੂਰਾ ਕੀਤਾ ਕਿ ਦਰਸ਼ਨ ਨਹੀਂ ਜੇ ਦੇਣ ਲੱਗਾ, ਉਸ ਜੀਵਨ ਵਿੱਚ ਦਰਸ਼ਨ ਵੀ ਨਹੀਂ ਦਿੱਤੇ ਤੇ ਦੁਬਾਰਾ ਸੁਰਜੀਤ ਵੀ ਕੀਤਾ, ਪੂਰਾ ਜੀਵਨ ਸੇਵਾ ਵਿੱਚ ਵੀ ਲਾ ਲਿਆ। ਗੱਜ ਕੇ ਆਖੋ satnam.